ਪਿਆਰ ਵੀ ਬਹੁਤ ਏ ਤੇ ਤਕਰਾਰ ਵੀ ਬਹੁਤ ਏ, ਤੈਨੂੰ ਦੇਖਣੇ ਨੂੰ ਦਿਲ ਬੇਕਰਾਰ ਵੀ ਬਹੁਤ ਏ। ਪਿਆਰ ਵੀ ਬਹੁਤ ਏ ਤੇ ਤਕਰਾਰ ਵੀ ਬਹੁਤ ਏ, ਤੈਨੂੰ ਦੇਖਣੇ ਨੂੰ ਦਿਲ ਬੇਕਰਾਰ ਵੀ ਬਹੁਤ ਏ। ਕਦੇ ਕਦੇ ਤਾਂ ਤੈਨੂੰ ਦੂਰ ਕਰਨਾ ਚਾਹੁੰਦਾ ਹਾਂ, ਕਦੇ ਕਦੇ ਤਾਂ ਤੈਨੂੰ ਦੂਰ ਕਰਨਾ ਚਾਹੁੰਦਾ ਹਾਂ, ਪਰ ਕਦੇ ਕਦੇ ਤੇਰੇ ਆਉਣ ਦਾ ਦਿਲ ਕਰਦਾ ਇੰਤਜ਼ਾਰ ਵੀ ਬਹੁਤ ਏ। ਮੈਂ ਸੁਣਿਆ ਕਿ ਸਾਰੀ ਦੁਨੀਆ ਹੀ ਹੁਣ ਖੂਬਸੂਰਤ ਹੋ ਗਈ ਏ। ਮੈਂ ਸੁਣਿਆ ਕਿ ਸਾਰੀ ਦੁਨੀਆ ਹੀ ਹੁਣ ਖੂਬਸੂਰਤ ਹੋ ਗਈ ਏ, ਪਰ ਤੇਰੀਆਂ ਨਜ਼ਰਾਂ 'ਚ ਜਤਿੰਦਰ Gunahgar ਹੀ ਬਹੁਤ ਏ। ਪਿਆਰ ਵੀ ਬਹੁਤ ਏ ਤੇ ਤਕਰਾਰ ਵੀ ਬਹੁਤ।